ਸਤਿ ਸ਼੍ਰੀ ਅਕਾਲ ਦੋਸਤੋ, ਅੱਜ ਅਸੀਂ ਤੁਹਾਡੇ ਸਾਹਮਣੇ ਇੱਕ ਨਵੀਂ ਵੀਡੀਓ ਲੈ ਕੇ ਆਏ ਹਾਂ, ਭਾਵੁਕ ਬੁੱਧੀ ਨਾਲ ਸੰਬੰਧਿਤ। ਸਾਨੂੰ ਸਾਰਿਆਂ ਨੂੰ ਆਪਣੇ ਇਰਦ ਗਿਰਦ ਦੇ ਵਾਤਾਵਰਣ ਨਾਲ, ਲੋਕਾਂ ਨਾਲ, ਵੱਖ-ਵੱਖ ਹਾਲਾਤਾਂ ਨਾਲ ਤੇ ਸਭ ਤੋਂ ਵੱਧ ਕੇ ਖੁਦ ਆਪਣੇ ਆਪ ਨਾਲ ਵਰਤਣਾ ਪੈਂਦਾ ਹੈ ਤੇ ਨਜਿੱਠਣਾ ਪੈਂਦਾ ਹੈ। ਇਹ ਕੰਮ ਹਰ ਗੁਜ਼ਰੇ ਪਲ ਤੇ ਸਾਰੀ ਜ਼ਿੰਦਗੀ ਕਰਨਾ ਪੈਂਦਾ ਹੈ। ਇਹ ਸਭ ਕੁਝ ਕਰਨ ਵਾਸਤੇ ਭਾਵੁਕ ਬੁੱਧੀ ਹੀ ਸਾਡੇ ਅੰਦਰ ਦੀ ਤਾਕਤ ਬਣਦੀ ਹੈ। ਇਹ ਸਭ ਸਿੱਖੀਆਂ ਜਾ ਸਕਣ ਵਾਲੀਆਂ ਯੋਗਤਾਵਾਂ ਹਨ ਤੇ ਅਸੀਂ ਕੁਝ ਧਿਆਨ ਤੇ ਕੋਸ਼ਿਸ਼ਾਂ ਦੇ ਸਹਾਰੇ ਹਾਲਾਤਾਂ ਨਾਲ ਚੰਗੀ ਤਰ੍ਹਾਂ ਨਜਿੱਠ ਸਕਦੇ ਹਾਂ। ਭਾਵੁਕ ਬੁੱਧੀ ਕੁਝ ਇਸ ਤਰ੍ਹਾਂ ਹੈ ਕਿ ਸਾਨੂੰ ਆਪਣੇ ਬੁਨਿਆਦ ਵੱਲ ਜਾਣਾ ਪਵੇਗਾ। ਇਹ ਬੁਨਿਆਦ ਸਾਨੂੰ ਚੰਗੇ ਇਨਸਾਨ, ਚੰਗੇ ਸ਼ਹਿਰੀ, ਚੰਗੇ ਪੇਂਡੂ ਤੇ ਚੰਗੇ ਕਾਰੋਬਾਰੀ ਬਣਾਉਂਦੀ ਹੈ। ਰੋਜ਼ਮੱਰਾ ਦੀ ਜ਼ਿੰਦਗੀ ਜਿਉਣ ਤੇ ਆਪਣੇ ਚਾਰ ਚੁਫੇਰੇ ਨਾਲ ਵਿਚਰਨ ਵਾਸਤੇ ਭਾਵੁਕ ਬੁੱਧੀ ਕੰਮ ਆਉਂਦੀ ਹੈ। ਇਹ ਇੱਕ ਤਰ੍ਹਾਂ ਦਾ ਬਹੁਮੰਤਵੀ ਚਾਕੂ ਦੀ ਤਰ੍ਹਾਂ ਹੈ। ਭਾਵੁਕ ਬੁੱਧੀ ਹਰ ਵਕਤ ਕੰਮ ਕਰ ਰਹੀ ਹੁੰਦੀ ਹੈ। ਜਦੋਂ ਅਸੀਂ ਕਿਸੇ ਪਾਰਟੀ ਵਿੱਚ ਡੂੰਘੇ ਬਹਿਸ ਮੁਬਾਹਸੇ ਵਿੱਚ ਪਏ ਹੁੰਦੇ ਹਾਂ, ਜਦੋਂ ਘਰ ਵਿੱਚ ਬੱਚਿਆਂ ਨਾਲ ਵਿਚਰ ਰਹੇ ਹੁੰਦੇ ਹਾਂ, ਕੋਈ ਫੋਨ ਕਾਲ ਸੁਣ ਰਹੇ ਹੁੰਦੇ ਹਾਂ, ਕਿਸੇ ਸਮੱਸਿਆ ਨੂੰ ਸੁਲਝਾਉਣ ਦਾ ਹੱਲ ਲੱਭਣ ਵਾਸਤੇ ਗਲੀ ਵਿੱਚ ਪੈਦਲ ਘੁੰਮਦੇ ਹਾਂ ਤੇ ਜਾਂ ਆਪਣੇ ਦਫ਼ਤਰ ਦੇ ਮੀਟਿੰਗ ਹਾਲ ਵਿੱਚ ਮਹੱਤਵਪੂਰਨ ਫੈਸਲੇ ਰਹੇ ਲੈ ਰਹੇ ਹੁੰਦੇ ਹਾਂ, ਇਹਨਾਂ ਸਾਰਿਆਂ ਵੇਲੇ ਕੰਮ ਕਰ ਰਹੀ ਹੁੰਦੀ ਹੈ। ਸਾਨੂੰ ਸਾਰਿਆਂ ਨੂੰ ਭਾਵੁਕ ਬੁੱਧੀ ਦੇ ਮਾਸਟਰ ਬਣਨ ਦੀ ਲੋੜ ਹੈ। ਕਿਸੇ ਵੀ ਇਨਸਾਨ ਨੂੰ ਕੁਝ ਵੀ ਸੌਖਿਆਂ ਨਹੀਂ ਮਿਲ ਜਾਂਦਾ। ਕੁਝ ਵੀ ਹਾਸਲ ਕਰਨ ਦੇ ਲਈ ਸਾਨੂੰ ਭਾਵੁਕ ਆਸ਼ਾਵਾਦ ਹੋਣਾ ਪਵੇਗਾ। ਜੇ ਅਸੀਂ ਭਾਵੁਕ ਤੌਰ ਤੇ ਆਸ਼ਾਵਾਦ ਹੋਵਾਂਗੇ ਤਾਂ ਸਾਡੇ ਕੰਮਕਾਜ ਕਰਨ ਦੀ ਯੋਗਤਾ ਨੂੰ ਵੱਧ ਤੋਂ ਵੱਧ ਹੁਲਾਰਾ ਮਿਲੇਗਾ ਤੇ ਸਾਡੇ ਵਾਸਤੇ ਕਾਮਯਾਬੀਆਂ ਦੇ ਰਾਹ ਖੁੱਲ੍ਹ ਜਾਣਗੇ। ਮੋਟੇ ਤੌਰ ਤੇ ਦੋ ਤਰ੍ਹਾਂ ਦੀਆਂ ਪ੍ਰੇਰਨਾਵਾਂ ਕੰਮ ਕਰਦੀਆਂ ਨੇ ਜੋ ਇਨਸਾਨ ਨੂੰ ਕੁਝ ਕਰਨ ਵਾਸਤੇ ਉਕਸਾਉਂਦੀਆਂ ਨੇ, ਇੱਕ ਬਾਹਰੀ ਪ੍ਰੇਰਨਾ ਤੇ ਇੱਕ ਦੂਜੀ ਹੁੰਦੀ ਹੈ ਅੰਦਰੂਨੀ ਪ੍ਰੇਰਨਾ। ਇਹ ਆਮ ਹੀ ਮੰਨਿਆ ਜਾਂਦਾ ਹੈ ਕਿ ਬਾਹਰੀ ਪ੍ਰੇਰਨਾ ਉਨੀ ਦੇਰ ਹੀ ਕੰਮ ਕਰਦੀ ਹੈ ਜਿੰਨੀ ਦੇਰ ਤੱਕ ਉਸ ਦਾ ਸਰੋਤ ਕਾਇਮ ਰਹਿੰਦਾ ਹੈ। ਸਰੋਤ ਦੇ ਹਟਦੇ ਹੀ ਪ੍ਰੇਰਨਾ ਗਾਇਬ ਹੋ ਜਾਂਦੀ ਹੈ। ਪਰ ਅੰਦਰੂਨੀ ਪ੍ਰੇਰਨਾ ਦੇ ਨਾਲ ਅਸੀਂ ਹਰ ਮੰਜ਼ਿਲ ਨੂੰ ਸਰ ਕਰ ਸਕਦੇ ਹਾਂ। ਜਿਹੜੀ ਪੌੜੀ ਅਸੀਂ ਚੜ੍ਹਨਾ ਚਾਹੁੰਦੇ ਹਾਂ, ਉਸ ਵਾਸਤੇ ਪਹਿਲੀ ਗੱਲ ਇਹ ਹੈ ਕਿ ਸਾਰੇ ਉਪਰਾਲੇ ਸਾਨੂੰ ਆਪ ਕਰਨੇ ਪੈਣੇ ਨੇ। ਉਹ ਪੌੜੀ ਸਾਨੂੰ ਆਪਣੀ ਹਿੰਮਤ ਨਾਲ ਆਪ ਹੀ ਚੜ੍ਹਨੀ ਪੈਣੀ ਆ। ਕੋਈ ਹੋਰ ਸਾਡੇ ਵਾਸਤੇ ਉਹ ਪੌੜੀ ਨਹੀਂ ਚੜ੍ਹ ਸਕਦਾ। ਭਾਵਨਾਵਾਂ ਦਾ ਸਿੱਧਾ ਸੰਬੰਧ ਪ੍ਰੇਰਨਾ ਨਾਲ ਹੈ। ਸਾਨੂੰ ਪ੍ਰੇਰਿਤ ਹੋ ਕੇ ਆਪਣੀਆਂ ਭਾਵਨਾਵਾਂ ਨੂੰ ਜਗਾਉਣਾ ਪਵੇਗਾ ਤੇ ਹਨੇਰੇ ਤੋਂ ਡਰ ਨਾ ਡਰ ਕੇ ਆਪਣੀ ਮੰਜ਼ਿਲ ਵੱਲ ਅੱਗੇ ਵਧਣਾ ਪਵੇਗਾ, ਤਾਂ ਹੀ ਅਸੀਂ ਕਾਮਯਾਬੀ ਦੇ ਰਾਹ ਤੇ ਚੱਲ ਸਕਦੇ ਹਾਂ। ਤੇ ਜੇ ਅਸੀਂ ਆਪਣੀ ਮੰਜ਼ਿਲ ਨੂੰ ਆਨੰਦ ਤੇ ਤਸੱਲੀ ਬਖਸ਼ ਤਰੀਕੇ ਨਾਲ ਪਾ ਲਈਏ ਤਾਂ ਇਹ ਸਾਨੂੰ ਅੰਦਰੂਨੀ ਖੁਸ਼ੀ ਵੀ ਦਿੰਦੀ ਆ ਤੇ ਅਸੀਂ ਉਸ ਮੰਜ਼ਿਲ ਦਾ ਆਨੰਦ ਦੇਰ ਦੇਰ ਤੱਕ ਮਾਣਦੇ ਹਾਂ।
ਉਮੀਦ ਕਰਦੀ ਹਾਂ ਕਿ ਤੁਹਾਨੂੰ ਸਾਰਿਆਂ ਨੂੰ ਇਹ ਵੀਡੀਓ ਵਧੀਆ ਲੱਗੀ ਹੋਵੇਗੀ। ਮਿਲਦੀ ਹਾਂ ਇੱਕ ਨਵੀਂ ਵੀਡੀਓ ਦੇ ਨਾਲ, ਤਦ ਤੱਕ ਧੰਨਵਾਦ।